Punjab ਦੇ ਬਲਾਕ sherpur ਦੇ ਪਿੰਡ ਦੀਦਾਰਗੜ੍ਹ ਦੇ ਵਿੱਚ ਅੱਜ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਅਤੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਵੱਲੋਂ ਨਵੇਂ ਵਰੇ ਦੇ ਪਹਿਲੇ ਦਿਨ ਹੀ ਮਾਨਵਤਾ ਭਲਾਈ ਦੇ ਕਾਰਜਾਂ ਦੀ ਲੜੀ ਨੂੰ ਜਾਰੀ ਰੱਖਦਿਆਂ ਹੋਇਆਂ ਪਿੰਡ ਦੀ ਕੈਂਸਰ ਪੀੜਤ ਵਿਧਵਾ ਔਰਤ ਨੂੰ ਪੂਰਾ ਮਕਾਨ ਬਣਾ ਕੇ ਨਵੇਂ ਸਾਲ ਦੀ ਸੌਗਾਤ ਦਿੱਤੀ ਗਈ ਹੈ, ਜਿਸ ਦੀ ਸ਼ੁਰੂਆਤ ਪਿੰਡ ਦੇ ਸਰਪੰਚ ਕੁਲਦੀਪ ਸਿੰਘ ਅਤੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਸਤਿਗੁਰ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਾਂਝੇ ਤੌਰ ਉੱਤੇ ਇੱਟ ਰੱਖ ਕੇ ਕੀਤੀ ਗਈ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਅਪਾਰ ਰਹਿਮਤ ਸਦਕਾ ਦੇਖਦਿਆਂ ਹੀ ਦੇਖਦਿਆਂ ਕੁਝ ਘੰਟਿਆਂ ਵਿੱਚ ਪੂਰਾ ਮਕਾਨ ਬਣ ਕੇ ਤਿਆਰ ਹੋ ਗਿਆ, ਜਿਸ ਵਿੱਚ ਦੋ ਕਮਰੇ, ਚਾਰ ਦੁਆਰੀ ਬਣਾ ਕੇ ਦਿੱਤੀ ਗਈ ਹੈ। ਜਾਣਕਾਰੀ ਮੁਤਾਬਿਕ ਭੈਣ ਬਲਵੰਤ ਕੌਰ ਪਤਨੀ ਸਵਰਗੀ ਬੂਟਾ ਸਿੰਘ, ਜੋ ਕਿ ਬਲੱਡ ਕੈਂਸਰ ਦੀ ਨਾਮੁਰਾਦ ਬਿਮਾਰੀ ਤੋਂ ਪੀੜਿਤ ਹੈ, ਛੇ ਮਹੀਨੇ ਪਹਿਲਾਂ ਇਸ ਦਾ ਪਤੀ ਆਰਥਿਕ ਹਾਲਾਤਾਂ ਨਾਲ ਜੂਝਦਿਆਂ ਹੋਇਆਂ ਜ਼ਿੰਦਗੀ ਨੂੰ ਸਦਾ ਲਈ ਅਲਵਿਦਾ ਆਖ ਗਿਆ ਸੀ। ਇਸ ਦੇ ਤਿੰਨ ਬੱਚੇ ਵਿੱਚੋਂ ਇੱਕ ਬੱਚੇ ਦੀ ਪਹਿਲਾਂ ਹੀ ਕੈਂਸਰ ਦੀ ਬਿਮਾਰੀ ਨਾਲ ਮੌਤ ਹੋ ਚੁੱਕੀ ਸੀ ਅਤੇ ਇੱਕ ਬੱਚਾ ਹਾਲੇ ਵੀ ਕੈਂਸਰ ਦੀ ਬਿਮਾਰੀ ਤੋਂ ਜੂਝ ਰਿਹਾ ਹੈ। ਆਰਥਿਕ ਹਾਲਾਤ ਜ਼ਿਆਦਾ ਮਾੜੇ ਹੋਣ ਕਰਕੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਸੀ। ਮੀਂਹ ਹਨੇਰੀ ਵਿੱਚ ਡਿੱਗੂ ਡਿੱਗੂ ਕਰਦੀ ਛੱਤ ਪਰਿਵਾਰ ਲਈ ਖਤਰੇ ਦੀ ਘੰਟੀ ਸੀ। ਇਸ ਔਰਤ ਦੇ ਆਰਥਿਕ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਸਾਧ ਸੰਗਤ ਵੱਲੋਂ ਇਸ ਦਾ ਮਕਾਨ ਬਣਾਉਣ ਦਾ ਫੈਸਲਾ ਲਿਆ ਗਿਆ ਅਤੇ ਅੱਜ ਇਸ ਭੈਣ ਨੂੰ ਨਵੇਂ ਸਾਲ ਵਾਲੇ ਦਿਨ ਪੂਰਾ ਮਕਾਨ ਬਣਾ ਕੇ ਡੇਰਾ ਸੱਚਾ ਸੌਦਾ ਦੇ ਅਣਥੱਕ ਸ਼ਰਧਾਲੂਆਂ ਵੱਲੋਂ ਸੌਂਪ ਦਿੱਤਾ ਗਿਆ ਹੈ।
ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਦੀਦਾਰਗੜ੍ਹ ਦੇ ਵਿੱਚ, ਜਿੱਥੇ ਕਿ ਇੱਕ ਕੈਂਸਰ ਪੀੜਤ ਵਿਧਵਾ ਭੈਣ ਬਲਵੰਤ ਕੌਰ ਦਾ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਪੂਰਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ। ਇਸ ਭੈਣ ਦੇ ਜੇਕਰ ਅਸੀਂ ਦੁੱਖਾਂ ਦੀ ਕਹਾਣੀ ਦੀ ਗੱਲ ਕਰੀਏ ਤਾਂ ਉਹ ਬਹੁਤ ਹੀ ਦੁੱਖਾਂ ਭਰੀ ਹੈ। ਇਸ ਭੈਣ ਦੇ ਤਿੰਨ ਬੱਚੇ ਸਨ, ਜੋ ਕਿ ਜਿਨ੍ਹਾਂ ਵਿੱਚੋਂ ਦੋ ਬੱਚੇ ਕੈਂਸਰ ਦੀ ਨਾਮੁਰਾਦ ਬਿਮਾਰੀ ਨਾਲ ਪੀੜਤ ਸਨ। ਉਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ। ਭੈਣ ਆਪ ਵੀ ਬਲੱਡ ਕੈਂਸਰ ਦੀ ਬਿਮਾਰੀ ਨਾਲ ਪੀੜਤ ਹੈ। ਇਸ ਦੇ ਪਤੀ ਦੀ ਛੇ ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ, ਜੋ ਕਿ ਆਰਥਿਕ ਹਾਲਾਤਾਂ ਨਾਲ ਜੂਝਦਾ ਹੋਇਆ ਆਪਦੀ ਜ਼ਿੰਦਗੀ ਨੂੰ ਅਲਵਿਦਾ ਆਖ ਗਿਆ। ਅੱਜ ਇਸ ਭੈਣ ਦੀ ਬਾਂਹ ਫੜਨ ਦੇ ਲਈ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਸਾਲ ਦੇ ਨਵੇਂ ਵਰੇ ਦੇ ਵਿੱਚ ਪਹਿਲੇ ਦਿਨ ਹੀ ਇਸ ਨੂੰ ਮਕਾਨ ਬਣਾ ਕੇ ਘਰ ਦੀ ਸੁਗਾਤ ਆ ਜੋ ਦੇ ਰਹੀ ਹੈ। ਇਸ ਭੈਣ ਦੇ ਨਾਲ ਵੀ ਤੁਹਾਡੀ ਅਸੀਂ ਗੱਲਬਾਤ ਕਰਵਾਵਾਂਗੇ।
ਬਹੁਤ ਸੰਗਤ ਦੇ ਵੱਲੋਂ ਸੇਵਾ ਹੋ ਰਹੀ ਆ। ਪਿੰਡ ਦੀਦਾਰਗੜ੍ਹ ਵਾਸੀ ਬੂਟਾ ਸਿੰਘ ਸੁਰਗਵਾਸ ਹੋ ਗਿਆ ਸੀ ਜੀ।
ਪ੍ਰੇਮੀਆਂ ਨੇ ਬਹੁਤ ਆ ਕੇ ਮਦਦ ਕਰੀ। ਦੂਰੋਂ ਦੂਰੋਂ ਸਾਧ ਸੰਗਤ ਆ ਕੇ, ਬਹੁਤ ਬੀਬੀਆਂ ਭੈਣਾਂ ਸਾਰਿਆਂ ਨੇ ਆ ਕੇ ਮਦਦ ਬਹੁਤ ਕੀਤੀ ਹੈ ਜੀ।
ਇਹ ਮੈਂ ਸ਼ਿੰਦਰ ਕੌਰ ਹਾਂ ਜੀ, ਇਸ ਨਗਰ ਦੀ ਭੈਣ ਗੀ ਮੈਂ। ਇਹ ਭੈਣ ਤੇ ਜੋ ਵੀ ਬੀਤੀਆਂ ਨੇ ਗੱਲਾਂ ਵੀ ਸਾਨੂੰ ਪਤਾਗਾ, ਅਸੀਂ ਇਹ ਨਗਰ ਦੇ ਹੀ ਆਂਗੇ। ਗਗਨ ਕੌਰ ਤੇ ਜਿਹੜੀ ਇਹਨੂੰ ਦਿੱਕਤ ਆ, ਐਡੀ ਬਿਮਾਰੀ ਆਈ ਤੀ, ਉਹੀ ਬੱਚਿਆਂ ਨੂੰ ਆ ਗਈ ਤੀ। ਹੁਣ ਜੀ ਇਹ ਜਿਹੜੀ ਡੇਰੇ ਵਾਲੀ ਸੰਗਤ ਆ, ਬਹੁਤ ਸੇਵਾ ਕਰਦੀ ਹੈਗੀ, ਬਹੁਤ ਸੇਵਾਦਾਰ ਨੇ, ਬਹੁਤ ਕੰਮ ਚੱਲ ਰਿਹਾ ਜੀ। ਬਹੁਤ ਇਹਨਾਂ ਦੀ ਬਹੁਤ ਨੇਕੀ ਹੈ ਨਗਰ ਦੇ ਵਿੱਚ, ਕਿਸੇ ਨਗਰ ਨੇ ਸਾਥ ਨਹੀਂ ਦਿੱਤਾ ਜਿਹੜਾ ਅੱਜ ਇਹ ਦੇ ਰਹੇ ਨੇ ਜੀ। ਬਹੁਤ ਵਧੀਆ ਸੰਗਤ ਆ, ਬਹੁਤ ਵਧੀਆ ਇਹਨਾਂ ਦਾ ਘਰ ਨਹੀਂ ਤੇ ਇਹਦਾ ਘਰ ਹੁਣ ਬਣਾਇਆ ਗਾ ਇਹਨਾਂ ਨੇ। ਬਹੁਤ ਜ਼ਿਆਦਾ ਤੀ ਡਿੱਗਦਾ ਸੀ ਘਰ, ਕਿਸੇ ਨੇ ਨਹੀਂ ਸੋਚਿਆ ਜਿਹੜਾ ਅੱਜ ਇਹਨਾਂ ਨੇ ਡੇਰੇ ਵਾਲਿਆਂ ਨੇ ਸੋਚਿਆਗਾ। ਬਹੁਤ ਵਧੀਆ ਸੰਗਤ ਆ ਜੀ, ਇਹੋ ਜਿਹੀ ਸੰਗਤ ਹੋਣੀ ਚਾਹੀਦੀ ਆ, ਸਾਥ ਦੇਣਾ ਚਾਹੀਦਾ। ਜਿਵੇਂ ਵੀ ਗਗਨ ਕੌਰ ਤੇ ਬਿਮਾਰੀ ਤੀ ਬਹੁਤ ਜ਼ਿਆਦਾ, ਕੋਈ ਇਹਦਾ ਹੱਲ ਨਹੀਂ ਹੈਗਾ ਜੀ, ਜਿਹੜੀ ਇਹਨਾਂ ਨੇ ਜਗ੍ਹਾ ਬਣਾ ਕੇ ਇਹਨਾਂ ਨੂੰ ਦੇ ਦਿੱਤੀ ਹੈਗੀ, ਬੱਚੇ ਆਪਣੇ ਘਰੇ ਵੜਦੇ ਹੋ ਗਏ ਜੀ।
ਅੱਜ ਬਲਾਕ sherpur, ਜ਼ਿਲ੍ਹਾ sangrur ਦੀ ਸਾਧ ਸੰਗਤ ਪਰਮਪਿਤਾ ਸਾਧ ਸਤਨਾਮ ਜੀ ਮਹਾਰਾਜ ਦੇ ਪਵਿੱਤਰ ਜਨਮ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਔਰ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਜੋ ਇੱਕ ਵਿਧਵਾ ਭੈਣ ਬਲਵੰਤ ਕੌਰ ਪਿੰਡ ਦੀਦਾਰਗੜ੍ਹ ਤੋਂ, ਜੋ ਕਿ ਕੈਂਸਰ ਦੇ ਨਾਲ ਪੀੜਤ ਹੈ, ਵਿਧਵਾ ਭੈਣਾਂ ਦੇ ਤਿੰਨ ਬੱਚੇ ਹੈਗੇ, ਦੋ ਬੱਚੇ ਮਤਲਬ ਜਿੰਦਾ, ਇੱਕ ਬੱਚੇ ਦੀ ਡੈਥ ਹੋ ਗਈ ਕੈਂਸਰ ਦੇ ਨਾਲ ਔਰ ਇੱਕ ਛੋਟੇ ਬੱਚੇ ਨੂੰ ਹੋਰ ਵੀ ਕੈਂਸਰ ਦੀ ਸ਼ਿਕਾਇਤ ਹੈ ਔਰ ਭੈਣ ਨੂੰ ਖੁਦ ਵੀ ਕੈਂਸਰ ਦੀ ਸ਼ਿਕਾਇਤ ਆ। ਤਾਂ ਜੋ ਉਹਦਾ ਮਕਾਨ ਸੀਗਾ ਬਿਲਕੁਲ ਡਿਗੂ ਡਿਗੂ ਕਰਦਾ ਸੀਗਾ। ਕਾਫੀ ਚਿਰ ਤੋਂ ਮਤਲਬ ਭੈਣ ਨਵੇਂ ਮਕਾਨ ਨੂੰ ਤਰਸ ਰਹੀ ਸੀਗੀ ਔਰ ਜਦੋਂ ਬਲਾਕ sherpur ਦੀ ਸਾਧ ਸੰਗਤ ਨੂੰ ਪਤਾ ਲੱਗਿਆ ਕਿ ਭੈਣ ਦਾ ਮਕਾਨ ਬਣਾਉਣ ਵਾਲਾ ਔਰ ਭੈਣ ਅਤੀ ਲੋੜਵੰਦ ਹੈ ਔਰ ਕੈਂਸਰ ਨਾਲ ਪੀੜਤ ਹੈ, ਤਾਂ ਬਲਾਕ sherpur ਦੀ ਸਾਧ ਸੰਗਤ ਕੈਂਸਰ ਪੀੜਤ ਭੈਣ ਦੇ ਮੱਲਮਾਂ ਦੀ ਮੱਲ, ਜ਼ਖਮਾਂ ਦੀ ਮੱਲ੍ਹਮ ਬਣਦੀ ਹੋਈ ਅੱਜ ਉਸ ਭੈਣ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਆਂਗੇ। ਬਲਾਕ sherpur ਦੀ ਸਾਧ ਸੰਗਤ ਨੇ ਅੱਜ ਸਵੇਰੇ ਇੱਕ ਜਨਵਰੀ ਨੂੰ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਭੈਣ ਨੂੰ ਮਕਾਨ ਬਣਾ ਕੇ ਦੇ ਰਹੇ ਹੈਗੇ। ਮਕਾਨ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਬਣਨ ਜਾ ਰਿਹਾ ਆ। ਤੁਸੀਂ ਪਿੱਛੇ ਦ੍ਰਿਸ਼ ਦੇਖ ਹੀ ਰਹੇ ਹੋ ਕਿ ਸਾਧ ਸੰਗਤ ਕਿਵੇਂ ਤਨ ਮਨ ਧਨ ਦੇ ਨਾਲ, ਖੁਸ਼ੀ ਦੇ ਨਾਲ ਅੱਜ ਨਵੇਂ ਸਾਲ ਦੀ ਸ਼ੁਰੂਆਤ ਆ, ਜੋ ਪਰਮਪਿਤਾ ਸਾਧ ਸਤਨਾਮ ਜੀ ਮਹਾਰਾਜ ਦਾ ਪਵਿੱਤਰ ਜਨਮ ਮਹੀਨਾ ਗਾ, ਉਹਨੂੰ ਮੁੱਖ ਰੱਖਦਿਆਂ ਮਕਾਨ ਬਣਾ ਕੇ ਦਿੱਤਾ ਜਾ ਰਿਹਾ।
ਮੈਂ ਜੀ ਬਲਵੰਤ ਕੌਰ, ਪਿੰਡ ਦੀਦਾਰਗੜ੍ਹ, ਬੂਟਾ ਸਿੰਘ ਦੇ ਘਰ ਵਾਲੀ ਬੋਲ ਰਹੀ ਹਾਂ ਜੀ, ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ। ਮੇਰੇ ਘਰ ਦੇ ਬਹੁਤ ਹਾਲਾਤ ਖਰਾਬ ਸਨ। ਮੇਰਾ ਘਰ ਚੋਂਦਾ ਸੀ, ਘਰ ਵਿੱਚ ਪਾਣੀ ਖੜਦਾ ਸੀ। ਮੈਨੂੰ ਤੇ ਮੇਰੇ ਛੋਟੇ ਬੇਟੇ ਨੂੰ ਬਲੱਡ ਕੈਂਸਰ ਹੈ। ਇੱਕ ਬੇਟੇ ਦੀ ਡੈਥ ਹੋ ਚੁੱਕੀ ਹੈ, ਉਹਨੂੰ ਵੀ ਬਲੱਡ ਕੈਂਸਰ ਸੀ। ਹੁਣ ਮੇਰੇ ਦੋ ਬੇਟੇ ਨੇ ਜੀ। ਮੈਨੂੰ ਘਰ ਦੀ ਕਿਸੇ ਨੇ ਮਦਦ ਬਹੁਤ ਕਿਹਾ ਸੀ ਵੀ ਅਸੀਂ ਘਰ ਪਾਵਾਂਗੇ, ਅਸੀਂ ਘਰ ਪਾਵਾਂਗੇ ਜੀ, ਪਰ ਕਿਸੇ ਨੇ ਮੈਨੂੰ ਘਰ ਦੀ ਸਹਾਇਤਾ ਨਹੀਂ ਦਿੱਤੀ ਹੈਗੀ ਜੀ। ਇਹਨਾਂ ਨੇ ਸੱਚਖੰਡ ਪ੍ਰੇਮੀਆਂ ਨੇ ਜੀ ਇੱਕ ਵਾਰੀ ਆ ਕੇ ਮੈਨੂੰ ਕਿਹਾ ਸੀ ਵੀ ਅਸੀਂ ਤੇਰਾ ਘਰ ਪਵਾਵਾਂਗੇ। ਹੁਣ ਇਹ ਸੰਗਤ ਆ ਕੇ ਮੇਰਾ ਘਰ ਪਾ ਰਹੀ ਹੈ ਜੀ। ਮੈਨੂੰ ਇਹਨਾਂ ਦੀ ਬਹੁਤ ਬਹੁਤ ਖੁਸ਼ੀ ਹੈ ਜੀ। ਮੈਂ ਧੰਨਵਾਦ ਕਰਦੀ ਹਾਂ ਸੰਗਤ ਦਾ ਤੇ ਇਹਨਾਂ ਸੱਚਖੰਡੀ ਪ੍ਰੇਮੀਆਂ ਦਾ ਜੀ।